ਪੂਰੇ ਪੰਜਾਬ ਵਿੱਚ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਗਈ। ਮੋਗਾ ਜ਼ਿਲ੍ਹੇ ਦੇ ਚੌਵੀ ਥਾਵਾਂ ਤੇ ਪੁਲਿਸ ਵੱਲੋਂ ਹਾਈਟੈਕ ਨਾਕੇ ਲਗਾਏ ਗਏ, ਜਿੱਥੇ ਵੱਖ-ਵੱਖ ਗੱਡੀਆਂ ਤੇ ਮੋਟਰਸਾਈਕਲ ਰੋਕ ਕੇ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਲਈ ਗਈ ਤੇ ਚਲਾਨ ਕੱਟੇ ਗਏ। ਇਸ ਮੌਕੇ ਚੌਵੀ ਨਾਕੇ ਲਗਾਏ ਗਏ, ਜਿਸ ਵਿੱਚ ਡੇਢ ਸੌ ਦੇ ਕਰੀਬ ਮੁਲਾਜ਼ਮਾਂ ਦੁਆਰਾ ਡਿਊਟੀ ਨਿਭਾਈ ਗਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਐਸਐਸਪੀ ਅਜੇ ਗਾਂਧੀ ਵੱਲੋਂ ਵੀ ਨਾਕਿਆਂ ਦਾ ਦੌਰਾ ਕੀਤਾ ਗਿਆ। ਐਸਐਸਪੀ ਅਜੇ ਗਾਂਧੀ ਨੇ ਕਿਹਾ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਰੈਗੂਲਰ ਨਾਕੇਬੰਦੀ ਕੀਤੀ ਜਾਂਦੀ ਹੈ ਤੇ ਪੂਰੇ ਪੰਜਾਬ ਵਿੱਚ ਨਾਕੇਬੰਦੀ ਚੱਲ ਰਹੀ ਹੈ।
ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਈਵਨਿੰਗ ਦੇ ਟਾਈਮ ਆਲ ਓਵਰ ਪੰਜਾਬ ਦੇ ਵਿੱਚ ਹੀ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਮੋਗਾ ਜ਼ਿਲ੍ਹੇ ਦੇ ਵਿੱਚ ਟੋਟਲ ਚੌਵੀ ਥਾਵਾਂ ਤੇ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਹੈ। ਇਹਦੇ ਵਿੱਚ ਹਰ ਇੰਟਰ ਡਿਸਟ੍ਰਿਕਟ ਪੁਆਇੰਟ ਤੇ ਜਿਹੜੇ ਸਿਟੀ ਦੇ ਮੇਨ ਪੁਆਇੰਟਸ ਹੈਗੇ, ਉਹਨਾਂ ਨੂੰ ਅਸੀਂ ਕਵਰ ਕੀਤਾ ਹੈ ਤੇ ਸਾਰੇ ਜੀਓ, ਸਾਰੇ ਐਸਐਚਓ, ਯੂਨਿਟ ਇੰਚਾਰਜ ਜਿਹੜੇ ਨੇ, ਉਹ ਇਸ ਨਾਕਾਬੰਦੀ ਦੇ ਵਿੱਚ ਜਿਹੜੇ ਨੇ ਲੱਗੇ ਹੋਏ ਨੇ, ਡਿਪਲੋਇਡ ਨੇ ਤੇ ਜਿੰਨੇ ਵੀ ਵਹੀਕਲਸ ਹੈਗੇ, ਉਹਨਾਂ ਦੀ ਸਖਤੀ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਏਰੀਆ ਡੋਮੀਨੇਸ਼ਨ ਜਿਹੜਾ ਹੈ ਉਹ ਵੀ ਕਰ ਰਹੇ ਹਾਂ ਤੇ ਵੱਧ ਤੋਂ ਵੱਧ ਜਿਹੜੇ ਟ੍ਰੈਫਿਕ ਦੇ ਵਾਇਲੇਟਰਸ ਨੇ, ਉਹਨਾਂ ਦੇ ਵੀ ਚਲਾਨ ਕੱਟੇ ਜਾ ਰਹੇ ਨੇ।
ਬੜੇ ਜਲਦੀ ਅਹ ਕਿੰਨੇ ਨਾਕੇ ਲੱਗੇ ਸਰ ਟੋਟਲ ਮੋਗਾ ਦੇ ਵਿੱਚ?
ਟੋਟਲ ਮੋਗਾ ਜ਼ਿਲ੍ਹੇ ਦੇ ਵਿੱਚ ਚੌਵੀ ਨਾਕੇ ਲੱਗੇ ਨੇ। ਇਹਦੇ ਵਿੱਚ ਸਾਰੇ ਮੋਗਾ ਪੁਲਿਸ ਦੇ ਗਜ਼ਟਿਡ ਅਫਸਰ, ਜੀਓਜ਼ ਤੇ ਐਸਐਚਓਜ਼ ਜਿਹੜੇ ਨੇ ਉਹ ਇਨਵੋਲਵ ਨੇ ਤੇ ਡੇਢ ਸੌ ਦੇ ਕਰੀਬ ਜਿਹੜੀ ਫੋਰਸ ਹੈ, ਪੁਲਿਸ ਫੋਰਸ, ਉਹ ਨਾਕਾਬੰਦੀਆਂ ਤੇ ਲੱਗੀ ਹੋਈ ਹੈ।
ਕੋਈ ਖਾਸ ਇਨਪੁਟ ਹੈ ਸਰ ਜਾਂ ਰੂਟੀਨ ਹੈ?
ਅੱਜ ਜਨਰਲ ਜਿਹੜੀ ਹੈ ਰੂਟੀਨ ਦੀ ਨਾਕਾਬੰਦੀ ਹੈ, ਤਾਂ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਨਿਗਾਹ ਰਹੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਸਾਡੀ ਜਾਰੀ ਹੈ।
ਸਰ, ਅੰਮ੍ਰਿਤਸਰ ਵੀ ਕਤਲ ਹੋਇਆ ਕੁਛ, ਉਸ ਨੂੰ ਲੈ ਕੇ ਤਾਂ ਨਹੀਂ ਜਾਂ ਇੱਧਰ ਮਾਨੂਕੇ ਵਗੈਰਾ?
ਆ ਸਾਰੀ ਜਿਹੜੀ ਹੈ ਰੂਟੀਨ ਦੀ ਚੈਕਿੰਗ ਹੈ, ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ। ਤੁਸੀਂ ਵੇਖਿਆ ਹੋਣਾ ਰੀਸੈਂਟਲੀ ਅਸੀਂ ਰੂਟੀਨ ਦੇ ਵਿੱਚ ਹੀ ਕਦੇ ਦੁਪਹਿਰ ਦੇ ਟਾਈਮ ਵੀ ਅਸੀਂ ਨਾਕੇ ਲਾਉਂਦੇ ਹਾਂ, ਈਵਨਿੰਗ ਦੇ ਟਾਈਮ ਵੀ ਨਾਕੇ ਲਾਉਂਦੇ ਹਾਂ। ਸਾਡੇ ਨਾਈਟ ਆਪਰੇਸ਼ਨਸ ਵੀ, ਮਾਰਨਿੰਗ ਕਾਸੋ ਆਪਰੇਸ਼ਨਸ ਵੀ, ਇਹ ਸਾਰੇ ਜਿਹੜੇ ਉਹ ਸਾਡੇ ਰੈਗੂਲਰ ਚੱਲ ਰਹੇ ਨੇ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਸਾਰੀ ਪੂਰਾ ਜਿਹੜੇ ਸਖਤ ਤੋਂ ਸਖਤ ਅਸੀਂ ਕਾਰਵਾਈ ਚੱਲ ਰਹੀ ਹੈ।
ਪੂਰੇ ਪੰਜਾਬ ਵਿੱਚ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਗਈ। ਮੋਗਾ ਜ਼ਿਲ੍ਹੇ ਦੇ ਚੌਵੀ ਥਾਵਾਂ ਤੇ ਪੁਲਿਸ ਵੱਲੋਂ ਹਾਈਟੈਕ ਨਾਕੇ ਲਗਾਏ ਗਏ, ਜਿੱਥੇ ਵੱਖ-ਵੱਖ ਗੱਡੀਆਂ ਤੇ ਮੋਟਰਸਾਈਕਲ ਰੋਕ ਕੇ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਲਈ ਗਈ ਤੇ ਚਲਾਨ ਕੱਟੇ ਗਏ। ਇਸ ਮੌਕੇ ਚੌਵੀ ਨਾਕੇ ਲਗਾਏ ਗਏ, ਜਿਸ ਵਿੱਚ ਡੇਢ ਸੌ ਦੇ ਕਰੀਬ ਮੁਲਾਜ਼ਮਾਂ ਦੁਆਰਾ ਡਿਊਟੀ ਨਿਭਾਈ ਗਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਐਸਐਸਪੀ ਅਜੇ ਗਾਂਧੀ ਵੱਲੋਂ ਵੀ ਨਾਕਿਆਂ ਦਾ ਦੌਰਾ ਕੀਤਾ ਗਿਆ। ਐਸਐਸਪੀ ਅਜੇ ਗਾਂਧੀ ਨੇ ਕਿਹਾ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਰੈਗੂਲਰ ਨਾਕੇਬੰਦੀ ਕੀਤੀ ਜਾਂਦੀ ਹੈ ਤੇ ਪੂਰੇ ਪੰਜਾਬ ਵਿੱਚ ਨਾਕੇਬੰਦੀ ਚੱਲ ਰਹੀ ਹੈ।
ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਈਵਨਿੰਗ ਦੇ ਟਾਈਮ ਆਲ ਓਵਰ ਪੰਜਾਬ ਦੇ ਵਿੱਚ ਹੀ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਮੋਗਾ ਜ਼ਿਲ੍ਹੇ ਦੇ ਵਿੱਚ ਟੋਟਲ ਚੌਵੀ ਥਾਵਾਂ ਤੇ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਹੈ। ਇਹਦੇ ਵਿੱਚ ਹਰ ਇੰਟਰ ਡਿਸਟ੍ਰਿਕਟ ਪੁਆਇੰਟ ਤੇ ਜਿਹੜੇ ਸਿਟੀ ਦੇ ਮੇਨ ਪੁਆਇੰਟਸ ਹੈਗੇ, ਉਹਨਾਂ ਨੂੰ ਅਸੀਂ ਕਵਰ ਕੀਤਾ ਹੈ ਤੇ ਸਾਰੇ ਜੀਓ, ਸਾਰੇ ਐਸਐਚਓ, ਯੂਨਿਟ ਇੰਚਾਰਜ ਜਿਹੜੇ ਨੇ ਉਹ ਇਸ ਨਾਕਾਬੰਦੀ ਦੇ ਵਿੱਚ ਜਿਹੜੇ ਨੇ ਲੱਗੇ ਹੋਏ ਨੇ, ਡਿਪਲੋਇਡ ਨੇ ਤੇ ਜਿੰਨੇ ਵੀ ਵਹੀਕਲਸ ਹੈਗੇ, ਉਹਨਾਂ ਦੀ ਸਖਤੀ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਏਰੀਆ ਡੋਮੀਨੇਸ਼ਨ ਜਿਹੜਾ ਹੈ ਉਹ ਵੀ ਕਰ ਰਹੇ ਹਾਂ ਤੇ ਵੱਧ ਤੋਂ ਵੱਧ ਜਿਹੜੇ ਟ੍ਰੈਫਿਕ ਦੇ ਵਾਇਲੇਟਰਸ ਨੇ, ਉਹਨਾਂ ਦੇ ਵੀ ਚਲਾਨ ਕੱਟੇ ਜਾ ਰਹੇ ਨੇ।
ਬੜੇ ਜਲਦੀ ਅਹ ਕਿੰਨੇ ਨਾਕੇ ਲੱਗੇ ਸਰ ਟੋਟਲ ਮੋਗਾ ਦੇ ਵਿੱਚ?
ਟੋਟਲ ਮੋਗਾ ਜ਼ਿਲ੍ਹੇ ਦੇ ਵਿੱਚ ਚੌਵੀ ਨਾਕੇ ਲੱਗੇ ਨੇ। ਇਹਦੇ ਵਿੱਚ ਸਾਰੇ ਮੋਗਾ ਪੁਲਿਸ ਦੇ ਗਜ਼ਟਿਡ ਅਫਸਰ, ਜੀਓਜ਼ ਤੇ ਐਸਐਚਓਜ਼ ਜਿਹੜੇ ਨੇ ਉਹ ਇਨਵੋਲਵ ਨੇ ਤੇ ਡੇਢ ਸੌ ਦੇ ਕਰੀਬ ਜਿਹੜੀ ਫੋਰਸ ਹੈ, ਪੁਲਿਸ ਫੋਰਸ, ਉਹ ਨਾਕਾਬੰਦੀਆਂ ਤੇ ਲੱਗੀ ਹੋਈ ਹੈ।
ਕੋਈ ਖਾਸ ਇਨਪੁਟ ਹੈ ਸਰ ਜਾਂ
ਅੱਜ ਜਨਰਲ ਜਿਹੜੀ ਹੈ ਰੂਟੀਨ ਦੀ ਨਾਕਾਬੰਦੀ ਹੈ, ਤਾਂ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਨਿਗਾਹ ਰਹੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਸਾਡੀ ਜਾਰੀ ਹੈ।
ਸਰ, ਅੰਮ੍ਰਿਤਸਰ ਵੀ ਕਤਲ ਹੋਇਆ ਕੁਛ, ਉਸ ਨੂੰ ਲੈ ਕੇ ਤਾਂ ਨਹੀਂ ਜਾਂ ਇੱਧਰ ਮਾਨੂਕੇ ਵਗੈਰਾ?
ਆਹ ਸਾਰੀ ਜਿਹੜੀ ਹੈ ਰੂਟੀਨ ਦੀ ਚੈਕਿੰਗ ਹੈ, ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ। ਤੁਸੀਂ ਵੇਖਿਆ ਹੋਣਾ ਰੀਸੈਂਟਲੀ ਅਸੀਂ ਰੂਟੀਨ ਦੇ ਵਿੱਚ ਹੀ ਕਦੇ ਦੁਪਹਿਰ ਦੇ ਟਾਈਮ ਵੀ ਅਸੀਂ ਨਾਕੇ ਲਾਉਂਦੇ ਹਾਂ, ਈਵਨਿੰਗ ਦੇ ਟਾਈਮ ਵੀ ਨਾਕੇ ਲਾਉਂਦੇ ਹਾਂ। ਸਾਡੇ ਨਾਈਟ ਆਪਰੇਸ਼ਨਸ ਵੀ, ਮਾਰਨਿੰਗ ਕਾਸੋ ਆਪਰੇਸ਼ਨਸ ਵੀ, ਇਹ ਸਾਰੇ ਜਿਹੜੇ ਉਹ ਸਾਡੇ ਰੈਗੂਲਰ ਚੱਲ ਰਹੇ ਨੇ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਸਾਰੀ ਪੂਰਾ ਜਿਹੜੇ ਸਖਤ ਤੋਂ ਸਖਤ ਅਸੀਂ ਕਾਰਵਾਈ ਚੱਲ ਰਹੀ ਹੈ।